ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ ਪੰਜਾਬ ਦੇ ਵਿੱਚ ਰਾਮਪੁਰ ਏਰੀਏ ਦੇ ਵਿੱਚ, ਤੇ ਤੁਹਾਨੂੰ ਅੱਜ ਬਹੁਤ ਹੀ ਪੁਰਾਣੀ ਬਿਲਡਿੰਗ ਦਿਖਾਵਾਂਗੇ। ਕਈ ਸਾਲ ਪੁਰਾਣੀ ਬਿਲਡਿੰਗ ਹੈ ਅੰਗਰੇਜ਼ਾਂ ਵੇਲੇ ਦੀ। ਬਣੇ ਰਹੋ ਵੀਡੀਓ ਤੇ, ਵੀਡੀਓ ਪੂਰੀ ਦੇਖਿਓ, ਜੇ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸ ਦਿਓ ਜੀ।
ਆਪਣਾ ਨਾਮ ਹੈਗਾ ਜੀ ਲਖਵੀਰ ਸਿੰਘ।
ਹਾਂਜੀ।
ਪਿੰਡ ਢਵਾਲੀ ਹੈ ਜੀ।
ਹਾਂਜੀ।
ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਅੱਛਾ ਜੀ। ਤੇ ਆਹ ਆਪਣੇ ਜਿਹੜੀ ਏਰੀਏ ਦੇ ਵਿੱਚ ਕੋਠੀ ਹੈ ਜਿਹੜੀ ਅੰਗਰੇਜ਼ਾਂ ਵਾਲੀ ਕੋਠੀ ਵੱਜਦੀ ਹੈ, ਇਹ ਕਿੰਨੇ ਸੌ ਸਾਲ ਪੁਰਾਣੀ ਹੋਊਗੀ?
ਇਹ ਕੋਠੀ ਜੀ ਮੰਨ ਕੇ ਚੱਲੋ ਤੁਸੀਂ ਵੀ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਜਿਹੜੀ ਇਹ ਕੋਠੀ ਆ ਇਹ ਘੱਟੋ ਘੱਟ ਵੀ ਡੇਢ ਸੌ ਸਾਲ ਪੁਰਾਣੀ ਹੈਗੀ ਆ ਅੱਜ ਤੋਂ।
ਅੱਛਾ ਜੀ। ਅੱਛਾ ਜੀ, ਹਾਂਜੀ ਹਾਂਜੀ।
ਬਹੁਤ ਪੁਰਾਣੀ ਕੋਠੀ ਆ ਤੇ ਬਹੁਤ ਮਜ਼ਬੂਤ ਬਣੀ ਵੀ ਆ ਇਹ।
ਅੱਛਾ। ਅੱਛਾ ਜੀ।
ਇਹ ਤੁਹਾਨੂੰ ਦਿਖਾ ਦਿੰਦੇ ਆ ਮਾੜਾ ਜਿਹਾ ਵੀ ਇੱਧਰ ਦੇਖੋ ਮਾੜਾ ਜਿਹਾ।
ਅੱਛਾ ਜੀ। ਮਜ਼ਬੂਤੀ ਦੇਖੋ ਤੁਸੀਂ ਸੱਜਣੋ, ਦੇਖੋ ਆ ਜਿਹੜਾ ਪੱਥਰ ਆ ਲੱਗਿਆ, ਇਹ ਜਿਹੜਾ ਥੱਲੇ ਪੱਥਰ ਲੱਗਿਆ, ਫਰਸ਼ ਦੀ ਗੱਲ ਕਰੀਏ ਆਪਾਂ, ਇਹ ਪਹਿਲਾਂ ਦਾ ਹੀ ਲੱਗਿਆ ਜਾਂ ਉਦੋਂ ਬਾਅਦ ਲੱਗਿਆ?
ਇਹ ਇਹ ਪਹਿਲਾਂ ਦੀ ਲੱਗਾ ਵਾ ਜੀ, ਬਹੁਤ ਟਾਈਮ ਨਾਲ ਦੀ ਲੱਗਾ ਵਾ ਇਹ, ਬਹੁਤ ਟਾਈਮ। ਜਿਹੜਾ ਅੱਜ ਫਰਸ਼ ਲਾਉਣੇ ਉਦੋਂ ਮਤਲਬ ਇਹ ਅੱਜ ਆਪਾਂ ਹੁਣ ਲਾਉਣ ਲੱਗੇ ਆ, ਇਹ ਉਦੋਂ ਪਹਿਲਾਂ ਦੀ ਲੱਗਿਆ ਵਾ ਦੇਖੋ।
ਨਾਲ ਦਾ ਹੀ ਲੱਗਿਆ ਜੋ। ਹਾਂ। ਅੱਛਾ ਜੀ।
ਠੀਕ ਆ, ਇਹਨਾਂ ਨੇ ਕੰਧਾਂ ਦੇਖੋ ਜੀ, ਪਹਿਲਾਂ ਮਜ਼ਬੂਤੀ ਦੇਖੋ ਕੰਧਾਂ ਦੀ ਤੁਸੀਂ।
ਮਜ਼ਬੂਤੀ ਦੇਖ ਸਕਦੇ ਹੋ ਤੁਸੀਂ।
ਦੇਖੋ ਕਿੰਨੀਆਂ ਕਿੰਨੀਆਂ ਚੌੜੀਆਂ ਕੰਧਾਂ ਨੇ, ਚਾਰ ਚਾਰ ਇੱਟ ਦੀਆਂ ਕੰਧਾਂ ਨੇ।
ਹੂੰ। ਚਾਰ ਚਾਰ ਇੱਟ ਦੀਆਂ ਕੰਧਾਂ ਦੇਖੋ ਸੱਜਣੋ।
ਤੇ ਅੱਜ ਦਾ ਆਪਾਂ ਪੰਜ ਪੰਜ ਇੰਚੀ ਦੇ ਕੋਠੀਆਂ ਪਾਈ ਜਾਂਦੇ ਆ, ਹਨਾ ਜੀ।
ਹਾਂਜੀ ਹਾਂਜੀ। ਹੂੰ।
ਇਹ ਮੰਨ ਕੇ ਚੱਲੋ ਤੁਸੀਂ ਵੀ ਬਹੁਤ ਮਜ਼ਬੂਤ ਬਣੀ ਹੋਈ ਆ, ਜਿਵੇਂ ਇਹ ਡੇਢ ਸੌ ਸਾਲ ਪੁਰਾਣੀ ਆ, ਇਹ ਅੱਜ ਤੱਕ ਕਿਤੋਂ ਕੋਈ ਡਿੱਗੀ ਨਹੀਂ।
ਹਾਂਜੀ। ਹਾਂ, ਨਹੀਂ ਅੱਜ ਨੂੰ ਤਾਂ ਖਤਮ ਹੋ ਜਾਣੀ ਸੀ।
ਹਾਂ, ਅੱਜ ਨੂੰ ਇਹਨੇ ਖਤਮ ਹੋ ਜਾਣਾ ਸੀ।
ਹੂੰ। ਹੂੰ,
ਵੀ ਮੰਨ ਕੇ ਚੱਲੋ ਤੁਸੀਂ ਦੇਖੋ ਇੱਧਰ ਤੁਹਾਨੂੰ ਮੈਂ ਗਾਂਹ ਲੈ ਚੱਲਦਾ, ਇੱਧਰ ਦੇਖੋ ਆਹ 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 ਜੋੜੀਆਂ ਬਣੀਆਂ ਵਾ ਦੇਖੋ।
ਹਾਂਜੀ।
ਇਹ ਜੋੜਿਆਂ ਨੂੰ ਹਜੇ ਤੱਕ ਕੋਈ ਸਿਉਂਕ ਨਹੀਂ ਪਈ, ਇੰਨੀ ਵਧੀਆ ਲੱਕੜ ਸੀ।
ਆ ਦੇ।
ਆਹ ਜਿਹੜੀਆਂ ਟੁੱਟੀਆਂ ਹੋਈਆਂ ਨੇ ਇਹ ਕੋਈ ਸ਼ਰਾਰਤੀ ਅਨਸਰਾਂ ਨੇ ਤੋੜੀਆਂ ਨੇ, ਨਹੀਂ ਤਾਂ ਇਹ ਟੁੱਟਣ ਵਾਲੀ ਚੀਜ਼ ਨਹੀਂ ਸੀ, ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਆਹ ਜਾਲੀਆਂ ਵੀ ਪਹਿ ਪਹਿਲਾਂ ਦੇ ਟਾਈਮ ਦੀਆਂ।
ਜਿਵੇਂ ਕਿ ਜਿਵੇਂ ਕਿ ਸਿਉਂਕ ਦੇਖ ਸਕਦੇ ਹਾਂ ਆਪਾਂ, ਕਿਤੇ ਵੀ ਨਹੀਂ ਲੱਗੀ, ਇੱਕ ਪਰਸੈਂਟ ਵੀ ਸਿਉਂਕ ਨਹੀਂ ਲੱਗੀ ਇਹਨੂੰ।
ਹਾਂਜੀ ਹਾਂਜੀ, ਇਹਨਾਂ ਨੂੰ ਸਿਉਂ ਸਿਉਂਕ ਹੈ ਨਹੀਂ ਜੀ ਬਿਲਕੁਲ ਵੀ।
ਹੂੰ।
ਬਹੁਤ ਬਹੁਤ ਵਧੀਆ ਲੱਕੜ ਲੱਗੀ ਵੀ ਆ, ਇਹ ਵੀ ਕੋਈ ਸ਼ਰਾਰਤੀ ਅਨਸਰਾਂ ਨੇ ਤੋੜੀ ਆ, ਨਹੀਂ ਇਹ ਚੀਜ਼ ਟੁੱਟਣ ਵਾਲੀ ਹੈ ਨਹੀਂ ਸੀ।
ਹੂੰ। ਹਾਂਜੀ ਹਾਂਜੀ।
ਠੀਕ ਹੈ ਨਾ ਜੀ। ਆਹ ਉੱਪਰ ਦੇਖੋ, ਉੱਪਰ
ਹਾਂਜੀ।
ਉੱਪਰ ਦੇਖੋ ਜੀ ਸਰੀਆ, ਸੱਤ ਦੇਖੋ ਕਿਹੜੇ ਟਾਈਪ ਦੀ ਪਾਈ ਆ।
ਹੂੰ, ਇਹ ਛੱਤ ਗੋਲਾਈ ਚ ਹੈ ਜੀ।
ਹਾਂ, ਇਹ ਗਲਾਈ 'ਚ ਪਾਈ ਹੋਈ ਆ ਸੱਤ।
ਅੱਛਾ ਜੀ।
ਹਾਂ, ਜਾਣੀ ਦੀ ਬਿਨਾਂ ਸਰੀਏ ਤੋਂ ਸਰੀਆ ਨਹੀਂ ਪਾਇਆ ਹੋਇਆ ਇਹਦੇ, ਬਿਨਾਂ ਸਰੀਏ ਤੋਂ ਹੀ ਖੜਾਈ ਹੋਈ ਆ ਚੂਨੇ ਨਾਲ।
ਹਾਂਜੀ। ਅੱਛਾ।
ਪਹਿਲਾਂ ਵਾਲੇ ਟਾਈਮ ਦੇ ਵਿੱਚ ਨਾ ਚੂਨਾ ਆਉਂਦਾ ਸੀ ਤੇ ਉਹਦੇ ਨਾਲ ਸੱਤ ਖੜੀ ਆ ਸਾਰੀ ਇਹ।
ਠੀਕ ਹੈ ਜੀ। ਹਾਂਜੀ। ਅੱਛਾ।
ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਕਹਿੰਦੇ ਨੇ ਸਰੀਏ ਤੋਂ ਬਿਨਾਂ ਹਨਾ ਖੜ ਹੀ ਨਹੀਂ ਸਕਦੀ ਸੱਤ।
ਅਸ ਹਾਂ ਜੀ, ਹਾਂਜੀ।
ਹਾਂ
ਤੇ ਉਹ ਦੇਖੋ ਸੱਜਣੋ, ਮੇਨ ਚੀਜ਼ ਦਿਖਾਉਣੇ ਆ ਤੁਹਾਨੂੰ ਇੱਕ, ਆਹ ਨਟ ਦੇਖੋ ਤੁਸੀਂ, ਜ਼ੂਮ ਕਰਕੇ ਦਿਖਾਉਣੇ ਆਪਾਂ ਸੱਜਣਾਂ ਨੂੰ।
ਹਾਂ, ਤੁਸੀਂ ਨਾਲ ਦੇਖੋ ਕਿੰਨੇ ਕਿੰਨੇ ਮਤਲਬ ਕਿ ਮਜ਼ਬੂਤ ਬਣੇ ਹੋਏ ਆ।
ਦੇਖੋ ਨਟ ਦੇਖੋ ਯਾਰ, ਦੇਖੋ,
ਅੱਜ ਦੇ ਟਾਈਮ ਦੇ ਵਿੱਚ ਤਾਂ ਮੈਂ ਇਹਨਾਂ ਨੂੰ ਚਾਬੀ ਨਹੀਂ ਲੱਗਣੀ ਕੋਈ, ਜਿਹੜੇ ਹਿਸਾਬ ਦੇ ਨਾਲ ਨਟ ਲੱਗੇ ਹੋਏ ਆ।
ਨਹੀਂ ਹਾਂ, ਨਹੀਂ ਲੱਗਣੀ, ਐਡੀ ਚਾਬੀ ਬਣੀ ਨਹੀਂ ਹੋਣੀ ਕੋਈ।
ਹਾਂ,
ਬਾਈ ਆ ਪੌੜੀਆਂ ਕਿਹੜੇ ਟਾਈਪ ਦੀਆਂ ਬਣੀਆਂ ਹੋਈਆਂ?
ਇਹ ਪੌੜੀਆਂ ਬਾਈ ਆਏ ਆ, ਪੌੜੀਆਂ ਨਾ ਇਹ ਚੂਨੇ ਚਾਨੇ ਜੀ ਕੋਈ ਯਾਰ ਪੁਰਾਣੇ ਉਹਦੀਆਂ ਬਣਾਈਆਂ ਹੋਈਆਂ। ਦੇਖ ਕਿਵੇਂ, ਮਤਲਬ ਕਹਿਣ ਦਾ ਭਾਵ ਆਹ ਇੱਟ ਦੇ ਨਾਲ ਐਂ ਕਰਕੇ ਦੇਖੋ ਕਿਵੇਂ ਲਾਈਟਰ ਲੂਟਰ ਲਾਇਆ ਯਾਰ, ਐਂ ਹੀ ਖੜੀਆਂ ਯਾਰ ਬਿਨਾਂ ਸਰਗੇ ਸੁਰਗੇ ਤੋਂ।
ਹਾਂ,
ਇਹ ਕੋਈ ਨਾ ਉਹਨਾਂ ਦੇ ਟਾਈਮ ਦੇ ਵਿੱਚ ਯਾਰ ਚੂਨਾ ਚਾਨਾ ਹੀ ਬੜਾ ਤਕੜਾ ਸੀਗਾ ਜਿਹੜਾ ਇਹ ਐਂ ਬਣਾਈਆਂ, ਸਾਰੀਆਂ ਪੌੜੀਆਂ ਐਂ ਚੜਾਈਆਂ।
ਅੱਛਾ ਜੀ। ਹੂੰ
ਆਹ ਦੇਖ ਇੱਧਰ ਨੂੰ ਕਰਕੇ ਵੀ ਐਂ ਨਹੀਂ ਹੈਗਾ ਵੀ ਉਹਦੇ ਉੱਤੇ ਹੀ ਮਤਲਬ ਇੱਟ ਦੇ ਉੱਤੇ ਧਰ ਕੇ ਮਤਲਬ ਉਹ ਬਣਾਈਆਂ, ਪਾਸੇ ਤੇ ਸਾਈਡ ਤੋਂ ਵੱਧਵੇਂ ਮਤਲਬ ਲਾ ਕੇ ਇੱਟਾਂ ਫੇਰ ਬਣਾਈਆਂ ਹੋਈਆਂ।
ਹੂੰ ਹੂੰ
ਇਹ
ਕਾਢ ਤਾਂ ਪੂਰੀ ਕੱਢੀ ਸੀ, ਬੜਾ ਦਿਮਾਗ ਸੀ ਜਿਵੇਂ।
ਬਹੁਤ ਦਿਮਾਗ ਬਹੁਤ ਸੀ ਯਾਰ ਅੰਗਰੇਜ਼ਾਂ ਦਾ ਯਾਰ, ਬੜਾ ਦਿਮਾਗ ਸੀ ਅੰਗਰੇਜ਼ਾਂ ਦਾ, ਅੰਗਰੇਜ਼ਾਂ ਦਾ ਦਿਮਾਗ।
ਹੂੰ ਜਿਵੇਂ ਕਿ ਹੁਣ ਆਪਣੇ ਫਰਸ਼ ਲਾਉਂਦੇ ਆ ਛੱਤਾਂ ਦੇ ਉੱਤੇ, ਇਹਨਾਂ ਨੇ ਉਸ ਟਾਈਮਾਂ ਦੇ ਵਿੱਚ ਛੱਤ ਲਾ ਰੱਖੀ ਹੈ।
ਹਾਂ
ਦਿਖਾਉਣੇ ਆ ਸੱਜਣੋ ਤੁਹਾਨੂੰ।
ਹਾਂ, ਇਹਨਾਂ ਨੇ ਉਹ ਟਾਈਮ ਦੇ ਵਿੱਚ ਦੇਖੋ ਤਾਹਾਂ ਹਨਾ ਪੱਕੀ ਛੱਤ ਕਰੀ ਹੋਈ ਆ,
ਹੂੰ
ਤਾਹਾਂ ਤੋਂ ਸਾਰੀ ਪੱਕੀ ਛੱਤ ਆ।
ਆਹ ਦੇਖੋ, ਪੱਕੀ ਛੱਤ ਉਦੋਂ ਹੀ ਕਰਤੀ ਸੀ ਉਹ ਟਾਈਮਾਂ ਦੇ ਵਿੱਚ ਹੀ ਇਹਨਾਂ ਅੰਗਰੇਜ਼ਾਂ ਨੇ।
ਹਾਂ ਹਾਂ ਹਾਂ, ਤਾਹਾਂ ਤੋਂ ਪੱਕੀ ਛੱਤ ਆ, ਪਾਣੀ ਦੀ ਤਾਹਾਂ ਬੂੰਦ ਵੀ ਨਹੀਂ ਖੜਦੀ, ਬੂੰਦ ਵੀ ਥੱਲੇ ਡਿੱਗਦੀ ਆ ਪਾਣੀ ਦੀ।
ਹੂੰ ਹੂੰ ਬੂੰਦ ਵੀ ਥੱਲੇ ਡਿੱਗਦੀ ਹੈ ਪਾਣੀ ਦੀ।
ਹਾਂ,
ਦੇਖੋ ਤੁਸੀਂ।
ਇਹਦੇ ਮਤਲਬ ਕੋਠੀ ਦੇ ਵਿੱਚ ਨਾ ਬਹੁਤ ਕੁਝ ਪਿਆ ਸੀ, ਅੰਗਰੇਜ਼ਾਂ ਦੀਆਂ ਨਿਸ਼ਾਨੀਆਂ ਬਹੁਤ ਜ਼ਿਆਦਾ ਪਈਆਂ ਸੀ ਇਹਦੇ ਵਿੱਚ ਨਾ।
ਹੂੰ ਅੱਛਾ,
ਕੋਈ ਸ਼ਰਾਰਤੀ ਅਨਸਰਾਂ ਨੇ ਮਤਲਬ ਸਭ ਭੰਨ ਭੁੰਨ ਤੇ ਕੁਝ ਲੈ ਲੂ ਕੇ ਚੱਕ ਚੁੱਕ ਕੇ।
ਹਾਂਜੀ ਹਾਂਜੀ।
ਬਹੁਤ ਵਧੀਆ ਚੀਜ਼ ਦੇਖਣ ਨੂੰ ਚੀਜ਼ ਸੀ, ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਸੀ, ਪਰ ਇਹ ਨਹੀਂ ਸਾਂਭੀਆਂ ਨਹੀਂ ਗਈਆਂ ਲੋਕਾਂ ਤੋਂ।
ਅੱਛਾ ਜੀ।
ਹਾਂ, ਬਹੁਤ ਵਧੀਆ ਚੀਜ਼ ਬਣੀ ਹੋਈ ਆ।
ਆਹ ਬਈ ਜਿਹੜੀਆਂ ਤਾਹਾਂ ਪਲੇਟਾਂ ਹੀ ਲੱਗੀਆਂ ਲੋਹੇ ਦੀਆਂ, ਆਹ ਨਟਾਂ ਦੇ ਵਿੱਚ ਫਿੱਟ ਕਰੀਆਂ ਹੋਈਆਂ ਪਲੇਟਾਂ ਹੀ ਆ, ਇਹ ਇਹਨਾਂ ਬਾਰੇ ਜਾਣਕਾਰੀ ਦਿਓ ਫਿਰ।
ਅੱਛਾ, ਹਾਂ ਹਾਂ, ਇਹ ਨਾ ਬਾਈ ਜਿਵੇਂ ਆਪਾਂ ਮਤਲਬ ਮੰਨ ਕੇ ਚੱਲ ਵੀ ਲਾਈਟਰ ਪਾਉਂਦੇ ਸੀਗੇ ਅੱਗੇ, ਇਹ ਲਾਈਟਰ ਵਾਲਾ ਕੰਮ ਆ।
ਹਾਂਜੀ ਹਾਂਜੀ
ਦੇਖੋ ਨਾ ਅੰਦਰ ਆ ਅੰਦਰ ਆ ਕੇ ਜਿਹੜੇ ਆਪਾਂ ਪਹਿਲਾਂ ਨਟ ਦਿਖਾ ਦਿਖਾਇਆ ਆਹ, ਇਹ ਨਟ ਦਾ ਸਾਰਾ ਬੈਲੈਂਸ ਬਣਾਇਆ ਹੋਇਆ ਸਾਰੀ ਛੱਤ ਦਾ, ਵੀ ਜਿਵੇਂ ਆਪਾਂ ਪਹਿਲਾਂ ਸਰੀਆ ਸੁਰੀਆ ਪਾ ਦਿੰਦੇ ਸੀਗੇ ਤੇ ਇਹ ਉਸ ਤਰ੍ਹਾਂ ਇਹਨਾਂ ਨੇ ਮਤਲਬ ਬੈਲੈਂਸ ਬਣਾਇਆ ਹੋਇਆ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ
ਦੇਖ ਵੀ ਨਟ ਨੂਟ ਬਾਹਰਲੇ ਪਾਸੇ ਪਲੇਟਾਂ ਪਲੂਟਾਂ 'ਚ ਦੇਖੋ ਕਿੰਨੇ ਧੱਕੜ ਕਸੇ ਹੋਇਆ, ਵੀ ਸਾਰੀ ਉਮਰ ਇਹ ਹੱਲਣ ਵਾਲੀ ਚੀਜ਼ ਹੀ ਨਹੀਂ ਇਹਨਾਂ ਨੇ ਬਣਾਈ ਵੀ ਇਹ ਦੁਬਾਰੇ ਢਾਉਣੀ ਪੈ ਜੂਗੀ, ਡਿੱਗ ਪਊ, ਉਹ ਚੀਜ਼ਾਂ ਨਹੀਂ ਬਣਾਈਆਂ ਇਹਨਾਂ ਨੇ, ਪੂਰੇ ਸਿਰੇ ਦੀਆਂ ਚੀਜ਼ਾਂ ਬਣਾਈਆਂ ਹੋਈਆਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਦੇਖੋ ਕਿਹੜੇ ਹਿਸਾਬ ਤੇ ਨਟ ਕਸੇ ਹੋਏ ਆ, ਪਲੇਟਾਂ ਲਾਈਆਂ ਹੋਈਆਂ ਹਨਾ ਸਾਰਾ।
ਹਾਂਜੀ ਹਾਂਜੀ। ਆਪਾਂ ਨੂੰ ਅੰਦਰੋਂ ਵੀ ਬਾਈ ਜੀ ਜਾਣਕਾਰੀ ਦਿਓ ਕੁਛ ਹੈ ਤਾਂ ਮਾੜੀ ਮੋਟੀ।
ਆਜੋ ਬਾਈ ਜੀ, ਅੰਦਰੋਂ ਵੀ ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ ਉਨੀ ਕੁ ਦੇਵਾਂਗੇ ਹਨਾ।
ਚਲੋ ਜੀ। ਅੱਛਾ ਜੀ।
ਆਹ ਦੇਖੋ, ਆਹ ਰੂਮ ਆ ਪਹਿਲਾਂ ਆਹ ਬਣਿਆ ਹੋਇਆ ਇਹਨਾਂ ਦਾ ਅੰਗਰੇਜ਼ਾਂ ਵੇਲੇ ਦਾ ਸਿਸਟਮ ਬਣਿਆ ਹੋਇਆ ਕੋਈ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ।
ਆਹ ਦੇਖੋ ਕੀ ਚੀਜ਼ ਬਣੀ ਹੋਈ ਹੈ, ਨੇੜੇ ਕਰਕੇ ਦੇਖੋ, ਆਹ ਦੇਖੋ
ਹਾਂ ਜੀ।
ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਕੋਈ ਉਹ ਅੰਗਰੇਜ਼ਾਂ ਵੇਲੇ ਦੀ ਆ।
ਆ ਉੱਤੇ
ਵੈਸੇ ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਵੀ ਕੀ ਚੀਜ਼ ਬਣੀ ਹੋਈ ਆ ਇਹ, ਬਾਕੀ ਤਾਂ ਜਿਹਨੂੰ ਪਤਾ ਹੋਊਗਾ ਲੋਕ ਕਮੈਂਟ ਕਰਕੇ ਮਤਲਬ ਦੱਸ ਵੀ ਦੇਣਗੇ ਵੀ ਕੀ ਬਣਿਆ, ਪਰ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ ਵੀ ਇਹ ਕੀ ਬਣਿਆ ਵਾ।
ਆ ਉੱਤੇ ਜਿਹੜੀ ਆਪਾਂ ਜਿਵੇਂ ਕਿ ਕਹਿ ਦਿੰਦੇ ਆ। ਅੱਛਾ, ਜਿਵੇਂ ਕਿ ਆ ਆਪਾਂ ਕਹਿ ਦਿੰਦੇ ਆ ਘਰਾਂ ਦੇ ਵਿੱਚ ਕਲਸ।
ਹਾਂ, ਕੰਚ ਕਹਿ ਦਿੰਦੇ ਆ, ਇਹ ਉਹ ਟਾਈਪ ਦੀ ਚੀਜ਼ ਬਣੀ ਹੋਈ ਆ।
ਹਾਂ ਹਾਂਜੀ।
ਹਾਂ ਹਾਂ, ਇੱਧਰ ਆ ਦੇਖੋ, ਆਪਾਂ ਅਲਮਾਰੀਆਂ ਕਹਿ ਦਿੰਦੇ ਆ ਘਰਾਂ 'ਚ, ਇਹ ਉਹ ਚੀਜ਼ ਦੇ ਕੋਈ ਸਿਸਟਮ। ਇਹ ਮੇਰਾ ਖਿਆਲ ਵੀ ਇਹ ਅਲਮਾਰੀਆਂ ਸੀਗੀਆਂ। ਆਹ ਦੇਖੋ, ਆਹ ਲੱਗੀਆਂ ਹੋਈਆਂ ਇਹਨਾਂ 'ਚ ਵੀ ਇਹਨਾਂ ਦੇ ਵਿੱਚ ਐ ਫੱਟੀਆਂ ਪੈਂਦੀਆਂ ਹੋਣਗੀਆਂ, ਧਰਨ ਨੂੰ, ਸਮਾਨ ਸਮੂਨ ਧਰਨ ਨੂੰ ਫੱਟੀਆਂ ਫੁੱਟੀਆਂ ਪਈਆਂ ਹੋਣਗੀਆਂ ਇਹਦੇ ਵਿੱਚ।
ਅੱਛਾ ਜੀ। ਇਹ ਆਏ ਆਪਾਂ ਨੂੰ
ਪਰ ਸੀਗੀਆਂ ਜ਼ਰੂਰ ਇਹਦੇ ਵਿੱਚ ਕੋਈ ਮਤਲਬ ਤੋੜਤਾੜ ਜਾਂ ਨਹੀਂ, ਕੋਈ ਮਤਲਬ ਇਹਦੀ ਇੰਨੀ ਸਾਂਭ ਸੰਭਾਲ ਹੈ ਨਹੀਂ ਸੀ, ਪੁਰਾਣੀ ਚੀਜ਼ ਹੈ।
ਆਹ ਦੇਖੋ, ਰੂਮ ਦੇ ਵਿੱਚੋਂ ਰੂਮ, ਅੱਗੇ ਰੂਮ ਜਾਂਦਾ।
ਹਾਂ, ਆਹ ਦੇਖੋ ਅੰਡਰਗਰਾਉਂਡ ਰੂਮ ਹੈ ਇਹਨਾਂ ਦੇ ਵਿੱਚ।
ਅੱਛਾ।
ਆਹ ਦੇਖੋ ਅੱਗੇ ਅੱਗੇ ਆਹ ਰੂਮ ਆ ਗਿਆ ਤੇ ਆਹ ਰੂਮ ਦੇ ਵਿੱਚ ਵੀ ਇਹ ਚੀਜ਼ ਬਣੀ ਹੋਈ ਆ ਦੇਖੋ।
ਹਾਂਜੀ। ਹਾਂਜੀ, ਇਹ ਆਪਾਂ ਨੂੰ ਕਮੈਂਟ ਕਰਕੇ ਜਿਹੜੇ ਵੀਡੀਓ ਦੇਖਣਗੇ ਆਪਣੀ ਭਰਾ, ਤੇ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਕਈ ਭਰਾਵਾਂ ਨੇ ਦੇਖਿਆ ਹੋਊਗਾ ਪਹਿਲਾਂ ਵੀ ਇਹ ਜੀ ਚੀਜ਼ਾਂ ਦੇਖੀਆਂ ਹੋਣਗੀਆਂ।
ਹਾਂ ਹਾਂ ਇਹ
ਇਹ ਆਪਾਂ ਨੂੰ ਕਮੈਂਟ ਕਰਕੇ ਜਰੂਰ ਦੱਸਿਓ ਮੇਰਾ ਭਰਾ।
ਹਾਂ ਜ਼ਰੂਰ ਦੱਸਿਓ। ਤੇ ਇੱਕ ਇੱਧਰ ਦੇਖੋ, ਆਹ ਗਾਡਰਾਂ ਬਣੀਆਂ ਹੋਈਆਂ ਉੱਪਰ, ਗਾਡਰਾਂ ਦੀ ਮਜ਼ਬੂਤੀ ਦੇਖੋ ਤੁਸੀਂ।
ਅੱਛਾ, ਮਜ਼ਬੂਤੀ ਕੀ, ਗਾਡਰ ਚੌੜੇ ਹੀ ਬਹੁਤ ਆ ਗਾਡਰ।
ਹਾਂ, ਗਾਡਰ ਦੀ ਮਜ਼ਬੂਤੀ ਦੇਖੋ, ਕਿੰਨੇ ਭਾਰੇ ਗਾਡਰ, ਹੈਵੀ ਗਾਡਰ, ਮਤਲਬ ਬਹੁਤ ਵਧੀਆ ਗਾਡਰ ਪਏ ਹੋਏ ਆ ਸਾਰੇ।
ਹੂੰ।
ਇਹ ਤਾਂ ਡਿੱਗਣ ਵਾਲੇ ਨਹੀਂ, ਇਹ ਤਾਂ ਨਹੀਂ ਪਤਾ ਯਾਰ ਦੋ ਤਿੰਨ ਪੀੜ੍ਹੀਆਂ ਵੀ ਹਜੇ ਕੋਈ ਨਹੀਂ ਹੁੰਦਾ ਇਹ ਕੋਠੀ ਨੂੰ ਜਿਹੜੇ ਹਿਸਾਬ ਨਾਲ ਖੜੀ ਹੈ ਇਹ।
ਅੱਛਾ ਅੱਛਾ। ਹੂੰ, ਆਹ ਦੇਖ ਸਕਦੇ ਹੋ ਸੱਜਣੋ, ਦੇਖੋ ਤੁਸੀਂ ਵੀਡੀਓ ਦੇ ਵਿੱਚ ਦੇਖੋ, ਕਰੋ ਚੈੱਕ।
ਹਾਂ, ਇੱਕ ਇਹ ਕੋਠੀ ਹੈ ਜਿਹੜੀ ਨਹਿਰ ਦੇ ਜਮਾਂ ਕਿਨਾਰੇ ਬਣੀ ਹੋਈ ਆ, ਜਮਾਂ ਨਹਿਰ ਦੇ ਕੋਲੇ ਬਣੀ ਹੋਈ ਹੈ।
ਅੱਛਾ ਜੀ। ਅੱਛਾ, ਆਪਾਂ ਨਹਿਰ ਦੀ ਵੀ ਕਰਦੇ ਹਾਂ ਗੱਲਬਾਤ ਬਾਹਰ ਜਾ ਕੇ।
ਹਾਂ ਹਾਂ ਇੱਧਰ ਆ ਜਾਓ।
ਪਹਿਲਾਂ ਤੁਹਾਨੂੰ ਕੋਠੀ ਦਿਖਾ ਦਈਏ ਕਰਾਂ, ਉਸ ਤੋਂ ਬਾਅਦ ਆਪਾਂ ਨਹਿਰ ਦੀ ਵੀ ਗੱਲਬਾਤ ਕਰਾਂਗੇ।
ਆਹ ਰੂਮ ਇੱਕ ਇੱਧਰ ਬਣਿਆ ਹੋਇਆ।
ਅੱਛਾ ਜੀ।
ਆਹ ਦੇਖੋ ਪੁਰਾਣੀ ਪੁਰਾਣੀ ਸੁੱਚ ਲੱਗੀ ਹੋਈ ਆ ਪਹਿਲਾਂ ਵਾਲੇ ਮਾਡਲ ਦੀ।
ਆਹ ਦੇਖ।
ਸੁੱਚ ਦੇਖੋ ਪਹਿਲਾਂ ਵਾਲੇ ਮਾਡਲ ਦੀ। ਆਹ ਦੇਖੋ ਪਹਿਲਾਂ ਵਾਲੇ ਮਾਡਲ ਦੀ ਸੁੱਚ ਆ, ਬਹੁਤ ਪੁਰਾਣੀ ਸੁੱਚ ਲੱਗੀ ਹੋਈ ਹੈ।
ਹੂੰ। ਆਹ ਟੂਟੀਆਂ ਟਾਟੀਆਂ ਫਿਟਿੰਗ ਫੂਟਿੰਗ ਉਦੋਂ ਵੀ ਉਦੋਂ ਵੀ ਇਹ ਟੂਟੀਆਂ ਟਾਟੀਆਂ ਦੀ ਫਿਟਿੰਗ ਚੱਲਦੀ ਸੀ।
ਹਾਂ, ਆਹ ਟੂਟੀ ਵਾਲੇ ਪੁਆਇੰਟ ਦੇਖੋ। ਹਾਂ ਹਾਂ, ਆਹ ਟੂਟੀਆਂ ਵਾਲੇ ਪੁਆਇੰਟ ਦੇਖੋ ਤੁਸੀਂ।
ਦੇਖੋ, ਵਾਰੀਆਂ ਵੂਰੀਆਂ ਰੱਖੀਆਂ ਸੀ, ਸੀਸੇ ਸੂਸੇ ਵੀ ਲੱਗੇ ਹੋਏ ਸੀ।
ਹਾਂ,
ਦੇਖ ਸਕਦੇ ਹੋ ਸੱਜਣੋ, ਸੀਸੇ ਸੂਸੇ ਵੀ ਲੱਗੇ ਹੋਏ ਸੀ ਉਦੋਂ ਵਾਲੇ ਟਾਈਮਾਂ ਦੇ ਵਿੱਚ।
ਹੋਲਡਰ ਦੇਖੋ ਜੀ ਇੱਕ, ਦੇਖੋ ਪੁਰਾਣੇ ਜ਼ਮਾਨੇ ਦੀ ਫੀਡਿੰਗ ਦੇਖੋ ਹੋਲਡਰ, ਹੋਲਡਰ ਦਾ ਮਤਲਬ ਪੁਆਇੰਟ ਦੇਖੋ ਤੁਸੀਂ ਕਿਹੜੇ ਤਰੀਕੇ ਨਾਲ ਛੱਡਿਆ ਵਾ ਇਹਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ। ਪੂਰਾ।
ਆ ਇਹ ਚੀਜ਼ ਹੁਣ ਆਉਂਦੀ ਨਹੀਂ, ਹੁਣ ਤਾਂ ਮਿਲਦੀ ਨਹੀਂ, ਦੇਖਣ ਨੂੰ ਨਹੀਂ ਮਿਲਦੀ। ਤੇ ਇੱਕ ਆਹ ਦੇਖੋ ਇੱਧਰ, ਆਹ ਕੋਈ ਲੱਕੜੀ ਐਸੀ ਚੀਜ਼ ਦੀ ਬਣਾਈ ਹੋਈ ਜਿਹੜੀ ਹਜੇ ਤੱਕ ਉਦਾਂ ਦੀ ਪਈ ਹੈ, ਜਿੱਦਾਂ ਦੀ ਲਗਾਈ ਹੋਈ ਹੈ, ਜਮਾ ਨਾਲ ਦੀ ਲੱਗੀ ਹੋਈ ਹੈ ਕੋਠੀ ਤੇ।
ਅੱਛਾ ਜੀ। ਹਾਂਜੀ ਹਾਂਜੀ। ਇਹ ਜਮਾਂ ਗਲੀ ਵੀ ਨਹੀਂ, ਜਿਵੇਂ ਕਿ ਆਪਾਂ ਹੂੰ ਜਿਵੇਂ ਕਿ ਬਾਹਰ ਦਿਖਾਏ ਆਪਾਂ, ਉਹ ਵੀ ਨਹੀਂ ਗਲੇ ਤੇ ਇਹਨੂੰ ਵੀ ਨਹੀਂ ਜਮਾਂ ਸਿਉਂਕ ਲੱਗੀ।
ਨਹੀਂ ਗਲੀ ਵੀ ਨਹੀਂ, ਇਹਦੇ ਉੱਤੇ ਜਿਹੜਾ ਮਾੜਾ ਮੋਟਾ ਰੰਗ ਹੈ ਨਾ, ਉਹ ਮਾੜਾ ਮੋਟਾ ਜਿਹਾ ਲਿਆ ਹੋਇਆ, ਪਰ ਲੱਕੜ ਸੇਮ ਹੀ ਨਾਲ ਦੀ ਹੈ। ਹਾਂ ਹਾਂ, ਨਹੀਂ ਲੱਗੀ।
ਇਹ ਵੀ ਆ ਵੀ ਮੇਰਾ ਭਰਾ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ ਦਰਖਤ ਦੀ ਲੱਕੜ ਪਹਿਲਾਂ ਅੰਗਰੇਜ਼ ਯੂਜ਼ ਕਰਦੇ ਸੀ। ਇਹਦੀ ਵੀ ਆਪਾਂ ਨੂੰ ਜਾਣਕਾਰੀ ਕਮੈਂਟਾਂ ਦੇ ਵਿੱਚ ਜਰੂਰ ਦਿਓ ਮੇਰਾ ਭਰਾ। ਆ ਫਿਰ ਕਿਹੜੇ ਕਮਰੇ ਜੇ ਆ ਪਾਏ ਰੱਖਿਆ ਜਿਹੜੇ ਆ ਜਿਹੜੇ ਵੀਡੀਓ ਦੇ ਵਿੱਚ ਦੇਖੀ ਜਾਂਦੇ, ਇਹਨਾਂ ਬਾਰੇ ਹੈ ਜਾਣਕਾਰੀ?
ਆਹ ਬਾਈ ਜੀ, ਇਹ ਬਾਈ ਦੇਖੋ ਨਾ, ਸਾਡੇ ਮਤਲਬ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਵਿੱਚ ਕਹਿੰਦੇ ਘੋੜੇ ਤੇ ਰਥ ਰੂਥ ਖੜਦੇ ਹੁੰਦੇ ਸੀ ਇਹਨਾਂ ਚੀਜ਼ਾਂ 'ਚ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ।
ਇਹ ਬਣਾਏ ਜੀ, ਹੁਣ ਤਾਂ ਇੱਥੇ ਮਤਲਬ ਲੋਕਾਂ ਨੇ ਦਾੜੀ ਪਾ ਰੱਖੀ ਇਹਦੇ ਵਿੱਚ।
ਅੱਛਾ ਅੱਛਾ।
ਤੇ ਉਹ ਇਹਨਾਂ ਦੇ ਵਿੱਚ ਕਹਿੰਦੇ ਵੀ ਮਤਲਬ ਅੰਗਰੇਜ਼ ਸੀਗੇ ਜਿਹੜੇ, ਉਹ ਘੋੜੇ ਘਾੜੇ ਬੰਨ੍ਹਦੇ ਸੀ, ਰਥ ਰੂਥ ਖੜਾਉਂਦੇ ਸੀ ਇਹਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ।
ਹਾਂ, ਇਹ ਉਹ ਚੀਜ਼ ਮਤਲਬ ਇਹਨਾਂ ਦੀ ਬਣੀ ਹੋਈ ਸੀ ਅੰਗਰੇਜ਼ਾਂ ਦੀ। ਤੇ ਆਹ ਦੇਖੋ ਇੱਧਰ ਬਣਾਇਆ ਹੋਇਆ ਸਾਰਾ, ਇਹ ਆ ਰਿਲੇਟਡ ਨੇ ਚੀਜ਼ਾਂ ਸਾਰੀਆਂ ਇੱਧਰ ਸਾਰੇ ਬਣੇ ਹੋਏ ਅੰਗਰੇਜ਼ਾਂ ਦੇ ਅੱਡੋ ਅੱਡੀ ਮਤਲਬ ਸਿਸਟਮ।
ਅੱਛਾ ਜੀ। ਹਾਂਜੀ। ਅੱਛਾ। ਹਾਂਜੀ ਹਾਂਜੀ।
ਹਾਂ, ਆਹ ਦੇਖੋ ਇੱਧਰ ਸਾਰਾ ਬਣਿਆ ਹੋਇਆ, ਇੱਧਰ ਵੀ ਦਿਖਾ ਦਿਓ।
ਉਹ ਦੇਖੋ ਜਿੱਥੋਂ ਤੱਕ, ਉਹ ਦੇਖੋ ਸਾਹਮਣੇ ਵੀ।
ਦੇਖੋ, ਹੁਣ ਇਹ ਚੀਜ਼ਾਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਇੱਕ ਨੰਬਰ ਤੇ ਹੁੰਦੀਆਂ ਸੀ, ਹੁਣ ਤਾਂ ਪੂਰੇ ਖੰਡਰ ਬਣੇ ਹੋਏ ਗਏ।
ਹੁਣ ਵਾਲੇ ਬੱਚਿਆਂ ਦਾ ਮਤਲਬ ਇਹ ਚੀਜ਼ਾਂ ਬਾਰੇ ਇੰਨਾ ਗਿਆਨ ਹੈ ਨਹੀਂ, ਕਿਉਂਕਿ ਦੱਸਿਆ ਨਹੀਂ ਨਾ ਜਾਂਦਾ ਬੱਚਿਆਂ ਨੂੰ। ਜੇ ਦੱਸਿਆ ਜਾਵੇ ਤਾਂ ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ, ਪਰ ਨਹੀਂ ਹੁਣ ਤੱਕ ਨਹੀਂ ਪਤਾ ਕਿਸੇ ਨੂੰ।
ਹਾਂਜੀ ਹਾਂਜੀ। ਹਾਂ। ਅੱਛਾ ਜੀ।
ਸਾਨੂੰ ਵੀ ਸਾਡੇ ਬਸ ਅਸੀਂ ਸਾਡੇ ਬਜ਼ੁਰਗ ਦੱਸਦੇ ਰਹਿੰਦੇ ਸੀਗੇ ਤੇ ਸਾਨੂੰ ਤਾਂ ਪਤਾ ਇਹ ਗੱਲਾਂ ਦਾ ਵੀ ਅਸੀਂ ਦੇਖਿਆ, ਸਾਡੇ ਬਜ਼ੁਰਗਾਂ ਨਾਲ ਵੀ ਲਿਆਏ ਅਸੀਂ ਵੀ ਇੱਥੇ ਦਿਖਾਉਣ ਵੀ ਇਹ ਚੀਜ਼ਾਂ ਕੀ ਬਣੀਆਂ ਹੋਈਆਂ ਨੇ,
ਅੱਛਾ ਜੀ। ਹਾਂਜੀ ਹਾਂਜੀ। ਅੱਛਾ। ਆਹ ਦੇਖੋ ਕਿਵੇਂ ਕਿ ਉਦੋਂ ਗਲਾਈ ਦਿੱਤੀ ਜਾਂਦੀ ਸੀ, ਕਿਹੜੇ ਟਾਈਪ ਨਾਲ ਤੇ ਕਿਹੜੇ ਟਾਈਪ ਨਾਲ ਇੱਟਾਂ ਖੜਾਈਆਂ ਜਾਂਦੀਆਂ ਸੀ।
ਕੀ ਸਿਸਟਮ ਆ, ਸਾਨੂੰ ਸਾਰਾ ਦੱਸਿਆ ਗਿਆ। ਨਹੀਂ ਤੁਸੀਂ ਦੇਖੋ ਨਾ ਵੀ ਇੱਟਾਂ ਇੱਟਾਂ ਦੇਖੋ ਕਿਹੜੇ ਹਿਸਾਬ ਤੇ ਛੱਤ ਪਾਈ ਵੀ ਇਹਦੀ, ਇਹਦੇ ਵਿੱਚ ਕੋਈ ਸਰੀਆ ਸੁਰੀਆ ਨਹੀਂ ਹੈਗਾ, ਕੋਈ ਹਾਂ ਕੋਈ ਸਰੀਆ ਨਹੀਂ, ਇਹਦਾ ਬੈਲੈਂਸ ਹੀ ਉਹੋ ਜਿਹੇ ਹਿਸਾਬ ਨਾਲ ਬਣਾਇਆ ਵਾ, ਦੇਖੋ ਕਿਹੜੇ ਹਿਸਾਬ ਨਾਲ ਖੜੀ ਹੈ ਛੱਤ।
ਹਾਂ, ਕੋਈ ਗਾਡਰ ਨਹੀਂ, ਕੋਈ ਸਰੀਆ ਨਹੀਂ ਦੇਖ ਸਕਦੇ। ਹੂੰ, ਕੋਈ ਲਾਈਟਰ ਨਹੀਂ ਲੱਗਿਆ। ਹੁਣ ਵਾਲੇ ਤਾਂ ਆਰ ਸੀ ਪਾਵਾਂਗੇ, ਦੂਜਾ ਪਾਵਾਂਗੇ।
ਹਾਂ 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 ਹਾਂ
ਹੂੰ, ਬਹੁਤ ਹੀ ਤਕਨੀਕ ਉਦੋਂ ਪਹਿਲਾਂ ਸੀਗੀ, ਹੁਣ ਤਾਂ ਜੇ ਬਾਹਲਾ ਦਿਮਾਗ ਸੀ ਜੀ।
ਨਹੀਂ ਦਿਮਾਗ ਬਹੁਤ ਸੀ ਨਾ ਅੰਗਰੇਜ਼ਾਂ ਦਾ, ਅੰਗਰੇਜ਼ਾਂ ਦਾ ਮਤਲਬ ਕਹਿਣ ਦੇ ਮੁਤਾਬਕ ਵੀ ਕਹਿੰਦੇ ਦਿਮਾਗ ਬਹੁਤ ਜ਼ਿਆਦਾ ਸੀ ਉਹਨਾਂ ਦਾ।
ਅੱਛਾ ਜੀ।
ਹਾਂ ਬਹੁਤ ਜ਼ਿਆਦਾ ਦਿਮਾਗ ਸੀਗਾ।
ਅੱਛਾ।
ਹਾਂ।